ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਮੇਰਾ ਘਰ ਵਾਲਾ ਨਸ਼ਾ ਕਰਦਾ, ਮੇਰੇ ਨਾਲ ਹੋਰ ਵੀ ਭੈਣਾਂ ਹੋਣਗੀਆਂ ਜਿਹੜੀਆਂ ਇੱਦਾਂ ਘਰ 'ਚ ਵਿਚਾਰੀਆਂ ਮੁਸ਼ਕਲਾਂ ਝੱਲਦੀਆਂ, ਉਹਨਾਂ ਦੇ ਘਰ ਵਾਲੇ ਜਦੋਂ ਕੋਲ ਰਹਿ ਨਹੀਂ ਕੱਖ ਵੀ ਦਿੰਦੇ। ਮੇਰੀ ਤਾਂ ਸਿਰਫ ਇੱਕੋ ਬੇਨਤੀ ਹੈ ਕਿ ਸਰਕਾਰ ਤੱਕ ਕਿ ਇਹ ਨਸ਼ਾ ਜਿਹੜਾ ਬੰਦ ਕੀਤਾ ਜਾਵੇ। ਹਾਂਜੀ।
ਸਮਾਨ ਸਮੂਨ ਕਿੱਦਾਂ ਸੀ ਸਾਰਾ ਤੇਰਾ ਵੇਚ ਚੁੱਕੇ?
ਸਾਰਾ ਹੀ ਅੰਕਲ ਜੀ, ਮੇਰਾ ਲਾਉਣ ਪਾਉਣ ਵਾਲਾ, ਮੇਰੀ ਕੋਈ ਇਹਨੇ ਹਿਸਾਬ ਨਾਲ ਚੁੰਨੀ ਤੱਕ ਨਹੀਂ ਰਹਿਣ ਦਿੱਤੀ, ਮੇਰੇ ਬੱਚੇ ਦੇ ਕੱਪੜੇ ਵੀ ਨਹੀਂ ਰਹਿਣ ਦਿੱਤੇ। ਹੁਣ ਇੱਦਾਂ ਹੀ ਆ, ਦਾਦਾ ਲਿਆ ਕੇ ਦਿੰਦਾ ਏ, ਠੀਕ ਆ, ਨਹੀਂ ਤੇ ਮਾਂ ਮਰ ਵੀ ਇੱਦਾਂ ਹੀ।
ਕਿੰਨੇ ਸਾਲ ਦਾ ਬੱਚਾ ਹੈ?
ਉਹ 1.5 ਸਾਲ ਦਾ ਅੰਕਲ ਜੀ ਬੱਚਾ।
ਤੇ ਹੁਣ
ਪੜ੍ਹਾਈ ਤਾਂ ਹੋਊਗੀ ਜੇ ਨਸ਼ਾ ਬੰਦ ਹੋਊਗਾ। ਨਸ਼ਾ ਬੰਦ ਹੋਊਗਾ ਤੇ ਫੇਰ ਹੀ ਇਹਨਾਂ ਦਾ ਧਿਆਨ ਚਿੱਤੇ ਘੜੀਆਂ ਆਸੇ ਪਾਸੇ ਹੁੰਦਾ ਕਿ ਨਸ਼ਾ ਵੇਚਦਾ ਕਿਹੜੇ ਵੇਲੇ ਕੋਈ ਚੀਜ਼ ਚੁੱਕੀਏ ਤੇ ਅਸੀਂ ਆਪਦਾ ਦੇਖ ਕੇ ਤੇ ਸਮਾਨ ਲਿਆਈਏ। ਅੰਕਲ ਇੱਦਾਂ ਹੀ ਸਰਿੰਜਾਂ ਫੜੀਆਂ ਹੁੰਦੀਆਂ ਨੇ ਹੱਥਾਂ 'ਚ ਸਾਡੇ ਬੜਾ ਅੰਕਲ ਜੀ ਬਹੁਤ ਸਮਝਾਈਦਾ।
ਕਦੀ ਸਮਝਾਇਆ ਨਹੀਂ ਵੀ ਨਾ ਇਹ ਕੰਮ ਕਰ?
ਮੈਂ ਕਿਹਾ ਜੇ ਇਹ ਆ ਕਿ ਤੂੰ ਪੋਤਾ ਲਵੇ, ਜੇ ਤੂੰ ਕਰਦਾਗਾ ਤੇਰਾ ਪੁੱਤ ਵੀ ਇੱਦਾਂ ਕਰੂਗਾ, ਕੱਲ੍ਹ ਨੂੰ ਕੀ ਕਰੂਗਾ? ਇਹੋ ਕਿ ਕਿੱਥੋਂ ਮੰਗੂਗਾ? ਅੱਜ ਹੁਣ ਤੇ ਦਾਦਾ ਦਿੰਦਾ, ਬਾਅਦ 'ਚ ਕਿੰਨੇ ਦੇਣਾ ਤੇ ਕਿੰਨੀਆਂ ਨਹੀਂ। ਦਾਦੇ ਸਿਰ ਤੇ ਵੀ ਕਿੰਨਾ ਕੁ ਚਿਰ। ਹੁਣ ਕਈ ਚੀਜ਼ਾਂ ਹੁੰਦੀਆਂ, ਮਹਿੰਗਾਈ ਆ, ਭਾਪੇ ਦਾ ਵੀ ਬਣਦਾ ਵਿਚਾਰੇ ਦਾ ਕਈ ਵਾਰ ਕੱਖ ਹੈ ਨਹੀਂ ਗਾ। ਉਹ ਚੁੱਲ੍ਹਾ ਤਾਵੇ ਤੇ ਇਹਨਾਂ ਦੇ ਇਹ ਜਿੰਨਾ ਕੁਛ ਹੁੰਦਾ ਸਾਰਾ ਕੁਛ ਖੋਹ ਕੇ ਲੈ ਜਾਂਦਾ।
ਕਈ ਖਾਹਿਸ਼ਾਂ ਵੀ ਹੁੰਦੀਆਂ ਤੁਹਾਡੀਆਂ?
ਬੜੀਆਂ ਅੰਕਲ ਜੀ, ਬੜੀਆਂ ਖੁਆਇਸ਼ਾਂ।
ਨਹੀਂ ਹੋਣੀਆਂ ਪੂਰੀਆਂ?
ਨਾ, ਜਿੰਨੇ ਕਦੀ ਹਿਸਾਬ ਨਾਲ ਜਿਵੇਂ ਕਮਾਈ ਨਹੀਂ ਧਰੀ, ਜੇ ਕੋਈ ਦਾਦਾ ਦਿੰਦਾ ਕਿ ਚੱਲ ਤੂੰ ਆਹ ਕਰ, ਉਹ ਵੀ ਵੇਚ ਦਿੰਦਾ ਤੇ ਖੁਆਇਸ਼ਾਂ ਜਿਹੜੀਆਂ ਹੈਗੀਆਂ ਉਹ ਵੀ ਪਿੱਛੇ ਰਹਿ ਜਾਂਦੀਆਂ।
ਜੇ ਤੁਹਾਡਾ ਘਰ ਵਾਲਾ ਨਸ਼ਾ ਛੱਡ ਦਿੰਦਾ ਵਾ, ਫਿਰ ਸਹੀ ਸਭ ਕੁਝ ਹੋ ਜਾਊਗਾ?
ਫਿਰ ਤਾਂ ਅੰਕਲ ਜੀ ਸਾਰਾ ਕੁਛ ਹੀ ਸਹੀ, ਜੇ ਉਹਨੇ ਨਸ਼ਾ ਛੱਡਤਾ ਸਾਰੀਆਂ ਖੁਆਇਸ਼ਾਂ ਵੀ ਮੇਰੀਆਂ ਪੂਰੀਆਂ ਪੂਰੀਆਂ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਕਿ ਨਸ਼ਾ ਬੰਦ ਕਰੇ। ਜੇ ਅੱਜ ਮੇਰਾ ਘਰ ਵਾਲਾ ਨਸ਼ਾ ਇਹ ਬੰਦ ਹੋ ਜੂ, ਜੇ ਉਹ ਛੱਡ ਦੂਗਾ, ਜਿੱਦਾਂ ਮੈਂ ਖੁਸ਼ ਹੋਊਗੀ, ਉਹ ਵੀ ਸਾਰੀਆਂ ਭੈਣਾਂ ਵੀ ਖੁਸ਼ ਹੋਣਗੀਆਂ ਜਿਨ੍ਹਾਂ ਦੇ ਘਰ ਵਾਲੇ ਨਸ਼ਾ ਛੱਡ ਦੇਣਗੇ, ਭਰਾ ਛੱਡ ਦੇਣਗੇ। ਅੱਜ ਕੱਲ੍ਹ ਇੰਨੀ ਜ਼ਿਆਦਾ ਨਸ਼ਾ ਵੱਧ ਚੁੱਕਾ, ਭੈਣਾਂ ਭਰਾਵਾਂ ਦੇ ਸਿਰ 'ਤੇ ਵੀ ਨਹੀਂ ਹੁਣ ਰਹਿ ਚੁੱਕੀਆਂ।
ਸਹੀ ਗੱਲ ਹੈ, ਬਿਲਕੁਲ। ਤਾਂ
ਜਿਨ੍ਹਾਂ ਦੇ ਭਰਾ ਚਲ ਗਏ, ਹੁਣ ਜਿੱਦਾਂ ਸਾਡੀ ਰੱਖੜੀ ਆਉਣ ਵਾਲੀ ਹੈ, ਸਾਡੀਆਂ ਭੂਆ ਨੂੰ ਕੋਈ ਪੁੱਛ ਕੇ ਵੇਖੇ ਕਿ ਸਾਡਾ ਇਸ ਟਾਈਮ ਚਾਚਾ ਵੀ ਨਹੀਂ ਹੈਗਾ। ਉਹਨਾਂ ਨੂੰ ਪੁੱਛੇ ਕੋਈ ਕਿ ਰੱਖੜੀ ਹੁੰਦੀ ਕੀ ਹੈ, ਇਹੋ ਰਹਿ ਗਿਆ ਸੀ, ਉਹ ਵੀ ਨਹੀਂ ਹੈਗਾ ਹੁਣ। ਚਾਚਾ ਹੀ ਸਾਰਾ ਕੁਛ ਹੀ, ਹੁਣ ਇਹ ਵੀ ਨਹੀਂ ਸੁੱਖ ਦੇਣ ਦੇ। ਅੱਗੇ ਆਖੀਦਾ ਕਿ ਚੱਲ ਜੇ ਇਹ ਨਸ਼ਾ ਕਰਦੇ ਕੋਈ ਨਹੀਂ ਸਾਡਾ ਚਾਚਾ, ਪਰ ਹੁਣ ਇਹ ਵੀ ਨਸ਼ੇ 'ਤੇ ਇੰਨਾ ਜ਼ਿਆਦਾ ਲੰਘ ਚੁੱਕਿਆ ਨਾ ਕਿ ਕੋਈ ਹਿਸਾਬ ਹੀ ਨਹੀਂ ਹੈ। ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ।
ਦਿਓਰ ਵੀ ਕਰਦਾ ਨਸ਼ਾ?
ਸਰਕਾਰ ਹਾਂਜੀ, ਉਹ ਵੀ ਕਰਦਾ ਹੈ।
ਕੁੱਟਮਾਰ ਵੀ ਕਰਦਾ ਪਰ ਘਰ ਵਾਲਾ ਆ ਕੇ?
ਮੈਨੂੰ ਬਹੁਤ
ਜਦੋਂ ਨਸ਼ਾ ਪੂਰਾ ਨਹੀਂ ਹੁੰਦਾ, ਜੇ ਪੈਸੇ ਮੰਗਦਾ ਫਿਰ ਕੁੱਟਮਾਰ ਵੀ ਕਰਦਾ?
ਹਾਂਜੀ ਅੰਕਲ ਜੀ, ਮੈਂ ਇਹਨੂੰ ਪੈਸੇ ਕਿੱਥੋਂ ਦੇਣੇ? ਤੁਹਾਨੂੰ ਪਤਾ ਕਿ ਜਨਾਨੀਆਂ ਨਾਲ ਕਿੱਥੋਂ ਪੈਸੇ ਦੇਣੇ? ਉਹਨੇ ਫਿਰ ਚੀਜ਼ਾਂ ਖੜਨੀਆਂ। ਮੈਂ ਆਖਣਾ ਕਿ ਅੱਗੇ ਤੋਂ ਉਨੀ ਕੁ ਹੁੰਦੀ, ਤੂੰ ਕਿਉਂ ਖੜਦਾ ਘਰੋਂ? ਫਿਰ ਉਹਨੇ।